ਕ੍ਰਿਸਮਸ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਤਹਿਸੀਲ ਮੁਕੇਰੀਆਂ ਦੇ ਪਿੰਡ ਮਨਸੂਰਪੁਰ ਵਿਖੇ ਕ੍ਰਿਸਮਸ ਕ੍ਰਿਸਚੀਅਨ ਭਾਈਚਾਰਾ ਤੇ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਵੱਡੇ ਦਿਨ ਵਜੋਂ ਮਨਾਇਆ ਜਾਣਾ। ਕ੍ਰਿਸਮਸ ਦਿਨ ਤੇ ਅੱਜ ਸ਼ੋਭਾ ਯਾਤਰਾ ਕੱਢੀ ਗਈ, ਜਿਸ 'ਚ ਪ੍ਰਭੂ ਯੀਸ਼ੂ ਦੀ ਮਹਿਮਾ ਕੀਤੀ ਗਈ। ਇਸ ਸ਼ੋਭਾ ਯਾਤਰਾ 'ਚ ਵੱਖ-ਵੱਖ ਪਿੰਡਾਂ ਦੇ ਚੌਂਕਾਂ 'ਚ ਸਮੂਹ ਸੰਗਤ ਲਈ ਪਿੰਡ ਵਾਸੀਆਂ ਵੱਲੋਂ ਸੇਬ, ਸੰਤਰੇ ਤੇ ਕੇਲਿਆਂ ਦਾ ਪ੍ਰਸ਼ਾਦ ਵੰਡਿਆ ਗਿਆ, ਜਿੱਥੇ ਸੇਵਾਦਾਰ ਸਤਪਾਲ ਮਸੀਹ, ਸਾਬੀ ਸਿੱਧੂ, ਅਨੋਜ ਸਿੱਧੂ, ਖੁਰਸ਼ੀਦ ਮਸੀਹ, ਪ੍ਰਿੰਸ ਮਸੀਹ, ਸਟੀਫਨ ਮਸੀਹ, ਮਹੇਸ਼ ਰਮ ਰਮੇਸ਼ ਮਸੀਹ, ਗੋਪੀ ਜਗੀਰ ਮਸੀਹ, ਸਰਬਜੀਤ ਮਸੀਹ ਆਦਿ ਤੋਂ ਇਲਾਵਾ ਹੋਰ ਵੀ ਨੌਜਵਾਨ ਸੇਵਾਦਾਰਾਂ ਵੱਲੋਂ ਸ਼ੋਭਾ ਯਾਤਰਾ ਵਿੱਚ ਬੜੇ ਸੁਚੱਜੇ ਢੰਗ ਨਾਲ ਪ੍ਰਬੰਧ ਕੀਤਾ ਗਿਆ ਹੋਇਆ ਸੀ ਅਤੇ ਅਖੀਰ ਵਿੱਚ ਸ਼ੋਭਾ ਯਾਤਰਾ ਦੀ ਸਮਾਪਤੀ ਪਿੰਡ ਦੀ ਚਰਚ ਵਿੱਚ ਕੀਤੀ ਗਈ। ਸਮਾਪਤੀ 'ਚ ਸਮੂਹ ਸੰਗਤਾਂ ਲਈ ਚਾਹ ਪਕੌੜਿਆਂ ਦਾ ਲੰਗਰ ਵੀ ਲਗਾਇਆ ਗਿਆ। ਆਓ ਦੇਖਦੇ ਹਾਂ ਸੁ- ਮੈਂ ਮੁਕੇਰੀਆਂ ਤੋਂ ਸੁਖਵਿੰਦਰ ਮਹਿਰਾ ਤੇ ਦਲਬੀਰ ਚਰਖਾ ਦੀ ਸਪੈਸ਼ਲ ਰਿਪੋਰਟ। ਜੇ ਤੁਸੀਂ ਸਾਡਾ YouTube ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ।
ਸਾਡੇ ਵਿਜੇ ਕੁਮਾਰ ਜੀ ਦੁਕਾਨਦਾਰ ਸਾਹਿਬ, ਉਹਨਾਂ ਵੱਲੋਂ ਵੀ ਫਰੂਟ ਦੀ ਸੇਵਾ ਆਈ ਹੈ। ਪ੍ਰਭੂ ਯਿਸੂ ਉਹਨਾਂ ਨੂੰ ਵੀ ਚੜ੍ਹਦੀ ਕਲਾ ਰੱਖੇ, ਹਰ ਆਸ, ਉਮੀਦ, ਹਰ ਮਨੋਕਾਮਨਾ ਪੂਰੀ ਹੋਵੇ, ਇਹ ਸਾਡੀ ਦੁਆ ਹੈ ਪ੍ਰਭੂ ਦੇ ਹਜ਼ੂਰ।
ਕ੍ਰਿਸਮਸ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਤਹਿਸੀਲ ਮੁਕੇਰੀਆਂ ਦੇ ਪਿੰਡ ਮਨਸੂਰਪੁਰ ਵਿਖੇ ਕ੍ਰਿਸਮਸ ਕ੍ਰਿਸਚੀਅਨ ਭਾਈਚਾਰਾ ਤੇ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਵੱਡੇ ਦਿਨ ਵਜੋਂ ਮਨਾਇਆ ਜਾਣਾ। ਕ੍ਰਿਸਮਸ ਦਿਨ ਤੇ ਅੱਜ ਸ਼ੋਭਾ ਯਾਤਰਾ ਕੱਢੀ ਗਈ, ਜਿਸ 'ਚ ਪ੍ਰਭੂ ਯੀਸ਼ੂ ਦੀ ਮਹਿਮਾ ਕੀਤੀ ਗਈ। ਇਸ ਸ਼ੋਭਾ ਯਾਤਰਾ 'ਚ ਵੱਖ-ਵੱਖ ਪਿੰਡਾਂ ਦੇ ਚੌਂਕਾਂ 'ਚ ਸਮੂਹ ਸੰਗਤ ਲਈ ਪਿੰਡ ਵਾਸੀਆਂ ਵੱਲੋਂ ਸੇਬ, ਸੰਤਰੇ ਤੇ ਕੇਲਿਆਂ ਦਾ ਪ੍ਰਸ਼ਾਦ ਵੰਡਿਆ ਗਿਆ, ਜਿੱਥੇ ਸੇਵਾਦਾਰ ਸਤਪਾਲ ਮਸੀਹ, ਸਾਬੀ ਸਿੱਧੂ, ਅਨੋਜ ਸਿੱਧੂ, ਖੁਰਸ਼ੀਦ ਮਸੀਹ, ਪ੍ਰਿੰਸ ਮਸੀਹ, ਸਟੀਫਨ ਮਸੀਹ, ਮਹੇਸ਼ ਰਮ ਰਮੇਸ਼ ਮਸੀਹ, ਗੋਪੀ ਜਗੀਰ ਮਸੀਹ, ਸਰਬਜੀਤ ਮਸੀਹ ਆਦਿ ਤੋਂ ਇਲਾਵਾ ਹੋਰ ਵੀ ਨੌਜਵਾਨ ਸੇਵਾਦਾਰਾਂ ਵੱਲੋਂ ਸ਼ੋਭਾ ਯਾਤਰਾ ਵਿੱਚ ਬੜੇ ਸੁਚੱਜੇ ਢੰਗ ਨਾਲ ਪ੍ਰਬੰਧ ਕੀਤਾ ਗਿਆ ਹੋਇਆ ਸੀ ਅਤੇ ਅਖੀਰ ਵਿੱਚ ਸ਼ੋਭਾ ਯਾਤਰਾ ਦੀ ਸਮਾਪਤੀ ਪਿੰਡ ਦੀ ਚਰਚ ਵਿੱਚ ਕੀਤੀ ਗਈ। ਸਮਾਪਤੀ 'ਚ ਸਮੂਹ ਸੰਗਤਾਂ ਲਈ ਚਾਹ ਪਕੌੜਿਆਂ ਦਾ ਲੰਗਰ ਵੀ ਲਗਾਇਆ ਗਿਆ। ਆਓ ਦੇਖਦੇ ਹਾਂ ਸੁ- ਮੈਂ ਮੁਕੇਰੀਆਂ ਤੋਂ ਸੁਖਵਿੰਦਰ ਮਹਿਰਾ ਤੇ ਦਲਬੀਰ ਚਰਖਾ ਦੀ ਸਪੈਸ਼ਲ ਰਿਪੋਰਟ। ਜੇ ਤੁਸੀਂ ਸਾਡਾ YouTube ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ।
ਸਾਡੇ ਵਿਜੇ ਕੁਮਾਰ ਜੀ ਦੁਕਾਨਦਾਰ ਸਾਹਿਬ, ਉਹਨਾਂ ਵੱਲੋਂ ਵੀ ਫਰੂਟ ਦੀ ਸੇਵਾ ਆਈ ਹੈ। ਪ੍ਰਭੂ ਯਿਸੂ ਉਹਨਾਂ ਨੂੰ ਵੀ ਚੜ੍ਹਦੀ ਕਲਾ ਰੱਖੇ, ਹਰ ਆਸ, ਉਮੀਦ, ਹਰ ਮਨੋਕਾਮਨਾ ਪੂਰੀ ਹੋਵੇ, ਇਹ ਸਾਡੀ ਦੁਆ ਹੈ ਪ੍ਰਭੂ ਦੇ ਹਜ਼ੂਰ।
ਆਜ। ਯਹੋਵਾ ਮੈਂ ਪੁਕਾਰ।
ਬੋਲੀਏ ਹਾਲੇਲੂਇਆ, ਹਾਲੇਲੂਇਆ। ਸਭ ਇੱਧਰ ਧਿਆਨ ਕਰੀਏ। ਅੱਜ ਜੋ ਦੋ ਹਜ਼ਾਰ ਇੱਕੀ ਸਾਲ ਹੋ ਗਏ ਆ ਪ੍ਰਭੂ ਯਿਸੂ ਮਸੀਹ ਨੇ ਇਸ ਧਰਤੀ ਤੇ ਆਏ ਨੂੰ, ਤੇ ਅੱਜ ਅਸੀਂ ਸਨ ਇੱਕੀ ਦੇ ਵਿੱਚ ਅੱਜ ਅਸੀਂ ਉਹਦੀ ਖੁਸ਼ਖਬਰੀ ਜਿਹੜੀ ਉਹ ਨਗਰ ਦੇ ਵਿੱਚ ਲੈ ਕੇ ਜਾ ਰਹੇ ਹਾਂ। ਸਭਨਾਂ ਲੋਕਾਂ ਨੂੰ ਇਹਦੀ ਮੁਬਾਰਕਬਾਦ ਦੇਣ ਜਾ ਰਹੇ ਹਾਂ, ਸਭਨਾਂ ਲੋਕਾਂ ਨੂੰ ਇਹਦੀ ਵਧਾਈ ਦੇਣ ਜਾ ਰਹੇ ਹਾਂ ਕਿ ਪ੍ਰਭੂ ਯਿਸੂ ਮਸੀਹ ਮੁਕਤੀ ਦਾਤਾ, ਮੁਕਤੀ ਦਾ ਦਹਿੰਦਾ ਇਸ ਜਗਤ ਵਿੱਚ ਆਇਆ ਤਾਂ ਕਿ ਹਰ ਇਨਸਾਨ ਉਹਨੂੰ ਗ੍ਰਹਿਣ ਕਰੇ ਔਰ ਮੁਕਤੀ ਪਾਏ, ਪਾਪ ਤੋਂ ਛੁਟਕਾਰਾ ਪਾਏ। ਪ੍ਰਭੂ ਯਿਸੂ ਮਸੀਹ ਦਾ ਆਉਣਾ ਇਸ ਕਰਕੇ ਸੀਗਾ। ਵਚਨ ਵਿੱਚ ਲਿਖਿਆ, ਉਹ ਇੱਕ ਪੁੱਤਰ ਜਣੇਗੀ, ਉਹ ਉਹਦਾ ਨਾਮ ਯਿਸੂ ਰੱਖਣਗੇ, ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਬਚਾਵੇਗਾ। ਅੱਜ ਅਸੀਂ ਇਹ ਸੰਦੇਸ਼ ਦੇਣ ਜਾ ਰਹੇ ਹਾਂ, ਇਹ ਖੁਸ਼ਖਬਰੀ ਦਾ ਪ੍ਰਚਾਰ ਕਰਨ ਜਾ ਰਹੇ ਹਾਂ ਕਿ ਅੱਜ ਇਸ ਪ੍ਰਚਾਰ ਨੂੰ ਸੁਣ ਕੇ, ਇਸ ਖੁਸ਼ਖਬਰੀ ਨੂੰ ਸੁਣ ਕੇ ਹਰ ਇਨਸਾਨ ਆਪਣੇ ਪਾਪ ਨੂੰ ਮੰਨ ਕੇ ਛੱਡੇ ਔਰ ਪਰਮੇਸ਼ਰ ਦੇ ਨਾਲ ਜੁੜੇ, ਪਰਮੇਸ਼ਰ ਕੋਲੋਂ ਬਰਕਤ ਪਾਏ, ਤਾਂ ਕਿ ਹਰ ਇਨਸਾਨ ਜੋ ਪਾਪ ਦੇ ਵਿੱਚ ਰਹਿ ਕੇ ਇਬਾਦਤ ਨਾ। ਅੱਜ ਵੱਡੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਕਿ ਜਦੋਂ ਅਸੀਂ ਸਭਨਾਂ ਦੇ ਵਿੱਚ ਜਾਈਏ, ਹਰ ਇੱਕ ਇਸ ਮੁਬਾਰਕ ਨੂੰ ਕਬੂਲ ਕਰੇ, ਤਾਂ ਕਿ ਹਰ ਇੱਕ ਇਨਸਾਨ ਪ੍ਰਭੂ ਯਿਸੂ ਮਸੀਹ ਦਾ ਇਹ ਸੰਦੇਸ਼ ਸੁਣ ਕੇ, ਇਹ ਵਚਨ ਸੁਣ ਕੇ, ਸ਼ਬਦ ਸੁਣ ਕੇ ਬਰਕਤ ਪਾਏ। ਸਭਨਾਂ ਨੂੰ ਮੁਬਾਰਕਾਂ ਦਿੰਦੇ ਹਾਂ।
ਮੈਂ ਸਾਬੀ, ਪਿੰਡ ਮਨਸੂਰਪੁਰ, ਸ਼੍ਰੋਮਣੀ ਅਕਾਲੀ ਦਲ ਔਰ ਬੀਐਸਪੀ ਪਾਰਟੀ ਪ੍ਰੈਜ਼ੀਡੈਂਟ mukerian। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ ਔਰ ਨਵੇਂ ਸਾਲ ਤੇ ਵੱਡੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਅੱਜ ਸਾਡੇ ਪਿੰਡ ਮਨਸੂਰਪੁਰ ਵਿੱਚ ਸ਼ੋਭਾ ਯਾਤਰਾ ਨਿਕਾਲੀ ਗਈ ਆ ਔਰ ਕੱਲ੍ਹ ਨੂੰ ਵੱਡੇ ਦਿਨ ਦੇ ਸੰਮੇਲਨ ਵਿੱਚ ਪਿੰਡ ਮਨਸੂਰਪੁਰ ਚਰਚ ਵਿੱਚ ਸਾਰਿਆਂ ਨੂੰ ਰਿਕੁਐਸਟ ਆ ਕਿ ਪਹੁੰਚਣ ਦੀ ਕਿਰਪਾਲਤਾ ਕਰੋ। ਔਰ ਮੇਰੇ ਵੱਲੋਂ ਸਾਰਿਆਂ ਨੂੰ, ਸਮੂਹ ਨਗਰ ਨੂੰ, ਅ, ਸਮੂਹ ਕ੍ਰਿਸਚਨ ਭਾਈਚਾਰੇ ਨੂੰ ਮੇਰੇ ਵੱਲੋਂ ਬਹੁਤ ਬਹੁਤ ਜੈ ਮਸੀਹ ਦੀ ਔਰ ਵੱਡੇ ਦਿਨ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।